ਆਪਣੇ ਆਪ ਨੂੰ ਮਾੜੇ ਕੰਮਾਂ ਦੇ ਵਿੱਚ, ਗੁਨਾਹਾਂ ਦੇ ਵਿੱਚ, ਪਾਪ ਦੇ ਵਿੱਚ ਆਪਣੇ ਆਪ ਨੂੰ ਪਾ ਲੈਣਾ ਤੇ ਮੁੜ ਕੇ ਫਿਰ ਉਹਦੇ ਤੋਂ ਨਿਕਲ ਨਾ ਪਾਉਣਾ, ਇਹ ਨਰਕ। ਸਵਰਗ, ਸਵਰਗ ਕਿਹਨੂੰ ਕਹਿੰਦੇ? ਆਪਣੇ ਮਨ ਦੀ ਇਕਾਗਰਤਾ ਕਰਨੀ, ਮਨ ਨੂੰ ਠਹਿਰਾਵ ਦੇ ਵਿੱਚ ਲੈ ਕੇ ਆਉਣਾ, ਮਨ ਨੂੰ ਸਮਝਾਉਣਾ, ਆਪਣੇ ਮਨ ਨੂੰ ਕਾਬੂ ਕਰਨਾ ਤੇ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਮਿੱਠਾ ਕਰਕੇ ਮੰਨਣਾ, ਇਹ ਸਵਰਗ ਹੈ। ਆਪਣੇ ਆਪ ਨੂੰ ਨੇਕੀਆਂ ਦੇ ਵਿੱਚ ਪਾਉਣਾ, ਰੱਬ ਦੀ ਰਜ਼ਾ ਦੇ ਵਿੱਚ ਆਪਣੇ ਆਪ ਨੂੰ ਚਲਾਉਣਾ, ਹਰ ਵੇਲੇ ਰਸਨਾ ਦੇ ਉੱਤੇ ਉਸ ਨਿਰੰਕਾਰ ਨੂੰ ਜਪਦੇ ਰਹਿਣਾ, ਹੁਕਮ ਦੇ ਵਿੱਚ ਰਹਿਣਾ। ਕਿੰਨਾ ਹੀ ਸਮਾਂ ਮਾੜੇ ਤੋਂ ਮਾੜਾ ਆ ਜਾਵੇ, ਕਿੰਨਾ ਹੀ ਸਮਾਂ ਬੁਰੇ ਤੋਂ ਬੁਰਾ ਆ ਜਾਵੇ, ਫਿਰ ਵੀ ਉਸ ਨਿਰੰਕਾਰ ਦੇ ਭਾਣੇ ਵਿੱਚ ਰਹਿ ਕੇ ਉਸ ਨਿਰੰਕਾਰ ਦਾ ਹੁਕਮ ਮੰਨਣਾ, ਉਹਦੀ ਰਜ਼ਾ ਵਿੱਚ ਰਹਿਣਾ, ਭਾਣੇ ਦੇ ਵਿੱਚ ਚੱਲਣਾ, ਇਹ ਸਵਰਗ ਹੈ। ਕੋਠੀਆਂ ਕਾਰਾਂ ਨਾਲ ਬੰਦਾ ਵੱਡਾ ਨਹੀਂ ਹੁੰਦਾ, ਅਹੁਦਿਆਂ ਨਾਲ ਬੰਦਾ ਵੱਡਾ ਨਹੀਂ ਹੁੰਦਾ, ਜ਼ਮੀਨ ਜਾਇਦਾਦ ਨਾਲ ਬੰਦਾ ਵੱਡਾ ਨਹੀਂ ਹੁੰਦਾ, ਉੱਚੀ ਪਹੁੰਚ ਨਾਲ ਬੰਦਾ ਵੱਡਾ ਨਹੀਂ ਹੁੰਦਾ। ਨਹੀਂ, ਬੰਦਾ ਵੱਡਾ ਜਿਹੜਾ ਨਾਲ ਬੈਠੇ ਨੂੰ ਮਹਿਸੂਸ ਹੀ ਨਾ ਹੋਣ ਦੇਵੇ ਕਿ ਤੇਰੇ ਤੇ ਮੇਰੇ 'ਚ ਕੋਈ ਫਰਕ ਹੈ, ਉਹਨੂੰ ਵੱਡਾ ਇਨਸਾਨ। ਇਹ ਨਹੀਂ ਬਾਬਾ ਜੀ, ਭਾਵੇਂ ਸਾਰੀ ਦੁਨੀਆ ਦੀ ਰਜਿਸਟਰੀ ਆਪਣੇ ਨਾਂ ਕਰਾ ਲਾ, ਜਿੰਨਾ ਮਰਜ਼ੀ ਜੋ ਮਰਜ਼ੀ ਆਪਣੇ ਨਾਂ ਤੇ ਖਰੀਦਦਾਰੀ ਕਰ ਲਾ, ਪਰ ਇੱਕ ਗੱਲ ਜ਼ਰੂਰ ਯਾਦ ਰੱਖੀ, ਇਸ ਦੁਨੀਆ ਤੋਂ ਖਾਲੀ ਆਇਆ ਸੀ ਤੇ ਇਸ ਦੁਨੀਆ ਤੋਂ ਖਾਲੀ ਜਾਣਾ।
ਖੁੱਲੀ ਜੀ ਹਵਾ ਦੇ ਵਿੱਚ ਲੋਹੇ ਦਾ ਇੱਕ ਸ਼ੈੱਡ ਹੋਊ, ਖੁੱਲੀ ਜੀ ਹਵਾ ਦੇ ਵਿੱਚ ਲੋਹੇ ਦਾ ਇੱਕ ਬਣਿਆ ਸ਼ੈੱਡ ਹੋਊ, ਉਸ ਸ਼ੈੱਡ ਥੱਲੇ ਤੇਰਾ ਲੱਕੜਾਂ ਦਾ ਬੈੱਡ ਹੋਊ। ਬੰਦੇ ਦੀ ਐਡੀ ਕੀ ਗੱਲ ਹੈ ਬਾਬਿਓ, ਪੰਜ ਭੂਤਕ ਸਰੀਰ ਹੰਕਾਰ ਨਾਲ ਭਰ ਚੁੱਕਾ, ਬੋ ਆਉਂਦੀ ਹੈ ਮੈਂ ਦੀ, ਹੰਕਾਰ ਦੀ। ਜਿੰਨਾ ਚਿਰ ਇਹ ਮੈਂ ਦੀ ਬੋ ਇਨਸਾਨ ਦੇ ਅੰਦਰੋਂ ਨਹੀਂ ਨਾ ਜਾਂਦੀ, ਹੰਕਾਰ ਦੀ ਬੋ ਅੰਦਰੋਂ ਨਹੀਂ ਮਿਟਦੀ, ਓਨਾ ਚਿਰ ਤੱਕ ਅੰਦਰੋਂ ਤੂੰ ਤੂੰ ਦਾ ਆਵਾਜ਼ਾ ਆਉਣਾ ਨਹੀਂ ਨਹੀਂ ਆਉਣਾ। ਤਕੜੇ ਤੋਂ ਤਕੜਾ ਸਰੀਰ, ਸੋਹਣੇ ਤੋਂ ਸੋਹਣੀ ਸ਼ਕਲ, ਕਿੱਡੀ ਵੱਡੀ ਸੋਚ, ਉੱਚੀ ਤੋਂ ਉੱਚੀ ਸੋਚ, ਤਕੜੇ ਤੋਂ ਤਕੜਾ ਸਰੀਰ, ਸੋਹਣੀ ਤੋਂ ਸੋਹਣੀ ਸ਼ਕਲ ਕਦੋਂ ਮਿੱਟੀ ਹੋ ਜਾਣੀ ਹੈ, ਇਹ ਸਿਰਫ ਨਿਰਨਕਾਰ ਜਾਣਦਾ। ਚੰਦ ਮਿੰਟਾਂ ਦੇ ਵਿੱਚ ਜ਼ਿੰਦਗੀ ਖੋਹ ਲੈਂਦਾ, ਚੰਦ ਮਿੰਟਾਂ 'ਚ ਬਸ ਪਤਾ ਹੀ ਲੱਗਦਾ, ਸੁਨੇਹਾ ਹੀ ਆਉਂਦਾ। ਬਾਬਾ ਜੀ ਮੈਂ ਬਹੁਤ ਇੱਕ ਛੋਟਾ ਜਿਹਾ ਇਨਸਾਨ ਆ, ਇੱਕ ਆਮ ਜਿਹਾ ਇਨਸਾਨ ਆ, ਇੱਕ ਛੋਟਾ ਜਿਹਾ ਉਹ ਸੱਚੇ ਦਾਤਾ ਦੇ ਘਰ ਦਾ ਇੱਕ ਨੌਕਰ ਆ, ਸੰਗਤ ਦਾ ਨੌਕਰ ਆ। ਸਾਈਂ ਫਕੀਰ ਇਹ ਬਹੁਤ ਪਰੇ ਦੀਆਂ ਗੱਲਾਂ ਨੇ। ਫਕੀਰ ਸੀ ਬਾਬਾ ਫਰੀਦ ਸਾਹਿਬ, ਕਿੱਡੀਆਂ ਵੱਡੀਆਂ ਤਾਕਤਾਂ, ਕਿੱਡੇ ਵੱਡੇ ਰੱਬ ਦੇ ਪਿਆਰੇ, ਔਰ ਬਾਬਾ ਫਰੀਦ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਜ਼ੁਹਦ, ਕਿੰਨਾ ਜ਼ੁਹਦ ਕਮਾਇਆ ਉਹਨਾਂ। ਜੇ ਬਾਬਾ ਫਰੀਦ ਸਾਹਿਬ ਨੇ ਅੱਲਾ ਨੂੰ ਯਾਦ ਕੀਤਾ ਸੀ ਨਾ, ਤੇ ਅੱਲਾ ਵੀ ਫਰੀਦ ਫਰੀਦ ਪੁਕਾਰਦਾ ਸੀ। ਅੱਜ ਕਿੰਨੀਆਂ ਰੂਹਾਂ ਦੇ ਜਿਹੜੇ ਦਰਸ਼ਨ ਨੇ ਉਹ ਹੋਏ ਨੇ, ਔਰ ਇਸ ਪਾਕ ਪਵਿੱਤਰ ਦਰਬਾਰ ਦੇ, ਇਸ ਪਾਕ ਪਵਿੱਤਰ ਦਰ ਦੀ ਜਿਹੜੀ ਧੂੜ ਹੈ, ਉਹਨੂੰ ਛੂਹਣ ਦਾ, ਉਹ ਮੱਥੇ ਨੂੰ ਲਾਉਣ ਦਾ ਵਡਭਾਗਾ ਜਿਹੜਾ ਮੌਕਾ ਹੈ ਮੈਨੂੰ ਦਾਤਾ ਨੇ ਦਿੱਤਾ ਹੈ। ਔਰ ਤੁਹਾਡੇ ਸਾਰੀਆਂ ਰੂਹਾਂ ਦੇ ਦਰਸ਼ਨ ਕਰਨ ਦਾ। ਤੁਹਾਡੇ ਇੱਥੋਂ ਤੋਂ ਬਾਅਦ ਮੈਂ ਹਲੇ ਕਾਲਕਾ ਪਹੁੰਚਣਾ ਹੈ, ਉੱਥੇ ਉੱਥੇ ਵੀ ਮੇਰਾ ਵੀਰ ਕਨਵਰ ਲੱਗਿਆ ਹੋਇਆ, ਉਹ ਉਹ ਵੀ ਦਰਬਾਰ ਦੇ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਆ, ਸਾਰਾ ਪਰਿਵਾਰ ਕਾਲਕਾਂ ਦੇ ਵਿੱਚ ਹੈ, ਉਹਨਾਂ ਦੇ ਵੀ ਜਾ ਕੇ ਦਰਸ਼ਨ ਕਰਨੇ ਨੇ। ਬਹੁਤ ਚਿਰ ਤੋਂ ਫੋਨ ਆਈ ਜਾਂਦੇ ਨੇ। ਸੋ ਤੁਹਾਡੇ ਸਾਰਿਆਂ ਦਾ ਮੈਂ ਕੋਟਨ ਕੋਟ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ। ਕਿੰਨੀਆਂ ਰੱਬ ਦੀਆਂ ਰੂਹਾਂ ਦੇ ਦਰਸ਼ਨ ਅੱਜ ਕਰਨ ਦਾ ਮੌਕਾ ਮਿਲਿਆ। ਔਰ ਆਪਣੇ ਵੱਡਿਆਂ ਦੀ ਖਿਦਮਤ ਕਰਿਆ ਕਰੋ। ਬਾਬਾ ਜੀ, ਮੇਰੀ ਮਾਂ ਸਰੀਰਕ ਤੌਰ ਤੇ ਮੇਰੇ ਵਿੱਚ ਨਹੀਂ ਰਹੀ, ਮੇਰੀ ਮਾਂ ਮੇਰਾ ਰੱਬ ਸੀ, ਰੱਬ ਸੀ, ਰੱਬ ਹੈ ਤੇ ਰੱਬ ਹੀ ਰਹੂਗਾ। ਬਹੁਤ ਕਰਮਾਂ ਵਾਲੇ ਲੋਕ ਨੇ ਜਿਨ੍ਹਾਂ ਦੇ ਸਿਰ ਤੇ ਮਾਪੇ ਬੈਠੇ ਨੇ। ਮੈਂ ਬੇਨਤੀ ਕਰਦਾ ਹੁੰਦਾ ਯੂਥ ਨੂੰ, ਨੌਜਵਾਨਾਂ ਨੂੰ, ਨਸ਼ਿਆਂ ਤੋਂ ਹਮੇਸ਼ਾ ਪਰਹੇਜ਼ ਕਰੋ, ਦੂਰ ਰਹੋ, ਆਪਣੇ ਵੱਡਿਆਂ ਦੀ, ਆਪਣੇ ਮਾਪਿਆਂ ਦੀ ਖਿਦਮਤ ਕਰੋ। ਸਦਾ ਤੁਹਾਡੇ ਘਰ ਦੇ ਵਿੱਚ ਜਿਉਂਦੇ ਜਾਗਦੇ ਰੱਬ ਬੈਠੇ ਤੁਹਾਡੇ ਮਾਪੇ। ਜਦੋਂ ਮਾਂ ਸਿਰ ਤੇ ਹੱਥ ਰੱਖ ਕੇ ਕਹਿ ਦੇਵੇ ਨਾ ਕਿ ਜਾ ਪੁੱਤਰ, ਮੇਰੇ ਵੱਲੋਂ, ਤੇਰੇ ਵੱਲੋਂ ਮੇਰੀ ਆਤਮਾ ਬਹੁਤ ਠੰਡੀ ਹੈ, ਤੇ ਸਮਝ ਲੈ ਕਿ ਰੱਬ ਦੀ ਨਜ਼ਰ ਦੇ ਵਿੱਚ ਤੇਰੀ ਬਖਸ਼ਿਸ਼ ਹੋ ਚੁੱਕੀ ਹੈ। ਜੇ ਮਾਂ ਨੂੰ ਤਪਾਇਆ, ਮਾਂ ਨੂੰ ਧੱਕੇ ਮਾਰਦਾ, ਮਾਂ ਨੂੰ ਪਿਓ ਨੂੰ ਬੇਇੱਜ਼ਤ ਕਰਦਾ ਜਾਂ ਜ਼ਲੀਲ ਕਰਦਾ ਜਾਂ ਉਹਨਾਂ ਨੂੰ ਮਾੜੇ ਸ਼ਬਦ ਬੋਲਦਾ, ਭੱਦੀ ਸ਼ਬਦਾਵਲੀ ਆਪਣੇ ਮਾਪਿਆਂ ਪ੍ਰਤੀ ਵਰਤਦਾ, ਤੇ ਫਿਰ ਜਿੱਥੇ ਮਰਜ਼ੀ ਮੱਥੇ ਟੇਕ ਲਈ, ਹਸ਼ਰ ਦੇ ਵਿੱਚ ਵੀ ਬਖਸ਼ਿਸ਼ ਨਹੀਂ ਹੋਣੀ। ਕਿਉਂ? ਕਿਉਂਕਿ ਜਿਹੜਾ ਜਿਉਂਦਾ ਜਾਗਦਾ ਬੈਠਾ ਹੈ ਨਾ ਰੱਬ, ਰੱਬ ਕਹਿੰਦਾ ਓਏ ਬੰਦਿਓ ਤੁਹਾਨੂੰ ਮਾਵਾਂ ਦਿੱਤੀਆਂ ਨੇ, ਰੱਬ ਕਹਿੰਦਾ ਓਏ ਬੰਦਿਓ ਤੁਹਾਨੂੰ ਮਾਵਾਂ ਦਿੱਤੀਆਂ ਨੇ, ਪੈਰਾਂ ਦੇ ਵਿੱਚ ਜੰਨਤ ਸਿਰ ਤੇ ਛਾਵਾਂ ਦਿੱਤੀਆਂ ਨੇ, ਮੇਰੇ ਘਰ ਤੱਕ ਪਹੁੰਚਣ ਲਈ ਇਹ ਰਾਹਾਂ ਦਿੱਤੀਆਂ ਨੇ। ਜੀ ਮੇਰੀ ਮਾਈ, ਰਾਹਾਂ ਵਿੱਚ ਕੰਡੇ ਨਾ ਵਿਛਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ। ਸੋ ਆਪਣੇ ਵੱਡਿਆਂ ਦਾ, ਆਪਣੇ ਬਜ਼ੁਰਗਾਂ ਦਾ ਹਮੇਸ਼ਾ ਸਤਿਕਾਰ ਕਰੋ, ਹਮੇਸ਼ਾ ਹੀ ਸਤਿਕਾਰ ਕਰੋ। ਔਰ ਜ਼ਿੰਦਗੀ ਦੇ ਵਿੱਚ ਇੱਕ ਗੱਲ ਯਾਦ ਰੱਖਿਓ ਫਕਰੋ, ਜ਼ਿੰਦਗੀ 'ਚ ਕਦੇ ਕਿਸੇ ਨੂੰ ਧੋਖਾ ਨਾ ਦਿਓ, ਕਦੇ ਵੀ।
ਜ਼ਿੰਦਗੀ 'ਚ ਕਦੇ ਕਿਸੇ ਨੂੰ ਧੋਖਾ ਨਾ ਦਿਓ। ਕਿਸੇ ਨੂੰ ਧੋਖਾ ਦੇਣਾ ਮਤਲਬ ਉਸ ਬੰਦੇ ਦੀਆਂ ਬਾਹਾਂ ਵੱਢ ਦੇਣੀ। ਮੁੜ ਕੇ ਉਹ ਬੰਦਾ ਤੁਹਾਨੂੰ ਮਾਫ ਤੇ ਕਰ ਦਊਗਾ, ਪਰ ਤੁਸੀਂ ਉਸ ਜੱਫੀ ਤੋਂ ਚਲੇ ਜਾਓਗੇ ਸਦਾ ਲਈ। ਉਹ ਜੱਫੀ ਨਹੀਂ ਮੁੜ ਕੇ ਪੈਣੀ। ਜਿਹੜੀਆਂ ਬਾਹਾਂ ਤੁਸੀਂ ਆਪਦੇ ਹੱਥ ਨਾਲ ਵੱਢ ਦਿੱਤੀਆਂ, ਮੁੜ ਕੇ ਉਹਨਾਂ ਬਾਹਾਂ ਦੀ ਫਿਰ ਜੱਫੀ ਨਹੀਂ ਪੈਣੀ। ਕਿਸੇ ਨੂੰ ਧੋਖਾ ਨਹੀਂ ਦੇਣਾ ਜ਼ਿੰਦਗੀ 'ਚ। ਸੱਚ ਬੋਲ ਕੇ, ਸੱਚ ਬੋਲ ਕੇ ਗੱਲ ਮੁਕਾ ਲਿਆ ਕਰ। ਬਾਹਲਾ ਰੌਲਾ ਪਾਉਣ ਦਾ ਕੀ ਫਾਇਦਾ? ਸੱਚ ਬੋਲ ਕੇ। ਇੱਕ ਝੂਠ ਛੁਪਾਉਣ ਦੇ ਲਈ ਹਜ਼ਾਰਾਂ ਝੂਠ ਬੋਲਣੇ ਪੈ ਜਾਂਦੇ ਨੇ। ਇੱਕ ਝੂਠ ਛੁਪਾਉਣ ਦੇ ਲਈ ਹਜ਼ਾਰਾਂ ਝੂਠ ਬੋਲਣੇ ਪੈ ਜਾਂਦੇ ਨੇ, ਪਰ ਸੱਚ ਇੱਕ ਦਿਨ ਫੇਰ ਉੱਗ ਕੇ ਅੱਗੇ ਆ ਜਾਂਦਾ। ਸੱਚ ਦੇ ਸੂਰਜ ਨੂੰ ਝੂਠ ਦੇ ਬੱਦਲ ਬਾਹਲੀ ਦੇਰ ਲੁਕਾ ਕੇ ਨਹੀਂ ਰੱਖ ਸਕਦੇ। ਸੱਚ ਦੇ ਸੂਰਜ ਨੇ ਝੂਠ ਦੇ ਬੱਦਲਾਂ ਦਾ ਸੀਨਾ ਪਾੜ ਕੇ ਫੇਰ ਬਾਹਰ ਆ ਜਾਣਾ। ਇਸ ਕਰਕੇ ਪਹਿਲਾਂ ਹੀ ਜ਼ਿੰਦਗੀ ਨੂੰ ਸੱਚੇ ਮਾਰਗ ਤੇ, ਸੱਚ ਤੇ ਲੈ ਕੇ ਚੱਲੋ। ਆਪਣੇ ਪੱਖੋਂ, ਆਪਣੇ ਵੱਲੋਂ ਕਦੇ ਕਿਸੇ ਦਾ ਮਾੜਾ ਨਾ ਕਰੋ। ਆਪਣੇ ਵੱਲੋਂ ਕਿਸੇ ਦਾ ਹੱਕ ਨਾ ਦੱਬੋ। ਆਪਣੇ ਵੱਲੋਂ ਕਿਸੇ ਦੇ ਧੀ ਪੁੱਤ ਦੇ ਨਾਲ ਮਾੜੀ ਨਾ ਕਰੋ। ਰੱਬ ਕਦੇ ਤੁਹਾਡੇ ਨਾਲ ਵੀ ਮਾੜਾ ਨਹੀਂ ਹੋਣ ਦਊਗਾ, ਕਿਉਂਕਿ ਵੱਢਣਾ ਉਹੀ ਹੈ ਜੋ ਬੀਜਿਆ। ਨਾ ਗੱਲ ਨਰਕ ਦੀ ਹੈ, ਨਾ ਗੱਲ ਸਵਰਗ ਦੀ ਹੈ, ਗੱਲ ਤੇ ਜੋ ਜ਼ਮੀਨ ਤੇ ਬੀਜਿਆ ਉਹੀ ਉਹ ਵੱਢਣ ਦੀ ਹੈ। ਚਲਾਕੀ, ਬੰਦਾ ਚਲਾਕੀ ਕਰਦਾ ਹੈ ਨਾ, ਕਿੰਨੀਆਂ ਚਲਾਕੀਆਂ ਕਰਦਾ, ਕਿਹਦੇ ਨਾਲ ਕਰਦਾ? ਆਪਣਿਆਂ ਨਾਲ ਹੀ ਕਰੀ ਜਾਂਦਾ। ਚਲਾਕ ਹੋ, ਚਲਾਕ ਹੋਣਾ ਬੁਰੀ ਗੱਲ ਨਹੀਂ, ਅੱਛੀ ਗੱਲ ਹੈ। ਬੰਦੇ ਦਾ ਚੁਸਤ ਚਲਾਕ ਹੋਣਾ ਚੰਗੀ ਗੱਲ ਹੈ, ਪਰ ਚਲਾਕ ਹੋ ਚਲਾਕ ਦੇ ਨਾਲ, ਭੋਲੇ ਬੰਦੇ ਨਾਲ ਕਾਹਦੀ ਚਲਾਕੀ? ਸਿੱਧੇ ਬੰਦੇ ਨਾਲ ਕਾਹਦੀ ਚਲਾਕੀ? ਜਿਹਨੇ ਆਪ ਦਾ ਆਪ ਹੀ ਤੁਹਾਡੇ ਅੱਗੇ ਸਰੈਂਡਰ ਕਰਤਾ, ਉਹਦੇ ਨਾਲ ਕਾਹਦੀ ਚਲਾਕੀ? ਚਲਾਕ, ਚਲਾਕੀ ਚੱਲਦੀ ਹੈ ਚਲਾਕ ਨਾਲ, ਭੋਲੇ ਬੰਦਿਆਂ ਨਾਲ ਚਲਾਕੀ ਕਰਨੀ। ਪਰ ਦੁੱਖ ਦੀ ਗੱਲ ਇੱਥੇ ਹੈ, ਇਹ ਗੱਲ ਸੱਚੀ ਵੀ ਹੈ, ਬੰਦਾ ਅੱਜ ਦਾ ਚਲਾਕ ਤੇ ਬਹੁਤ ਹੈ, ਪਰ ਚਲਾਕੀਆਂ ਆਪਣਿਆਂ ਨਾਲ ਹੀ ਕਰੀ ਜਾਂਦਾ। ਲੇਖਾ ਤੇ ਦੇਣਾ ਹੀ ਪੈਣਾ, ਲੇਖਾ ਧਰਮਰਾਜ ਨੇ ਮੰਗਣਾ, ਪਾਪ ਨਾ ਕਰ ਲਓ, ਲੇਖਾ ਤੇ ਦੇਣਾ ਹੀ ਪੈਣਾ। ਖਾਲਸਾ ਜੀ ਸੱਚ ਹੈ।
ਗੁਰ ਗੂੰਗੇ ਗੁਰ ਬਾਬਰੇ, ਕਾਲੇ ਬਾਈ, ਗੁਰ ਗੂੰਗੇ ਗੁਰ ਬਾਬਰੇ, ਰਹੋ ਗੁਰਾਂ ਕੇ ਦਾਸ, ਜੇ ਗੁਰ ਭੇਜਾ ਨਰਕ ਨੂੰ ਰੱਖ ਲਈ ਸਵਰਗਾਂ ਦੀ ਆਸ। ਜੇ ਭੇਜਿਆ ਗੁਰ ਨਰਕ ਨੂੰ। ਪਰ ਸੱਚ ਹੈ, ਅੱਜ ਦੇ ਅੱਜ ਦੇ ਚੇਲੇ ਦਾ ਗੁਰੂ ਇਹ ਚਾਰੀ ਜਾਂਦੇ ਆ, ਗੁਰੂ ਨੂੰ ਹੀ ਚਾਰੀ ਜਾਂਦੇ। ਸੋ ਬਹੁਤ ਪਿਆਰ ਸਾਰਿਆਂ ਨੂੰ। ਹੁਣ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਸਤਿਗੁਰੂ ਮਿਹਰ ਕਰੇ, ਤੁਹਾਡੇ ਸਾਰਿਆਂ ਦੇ ਉੱਤੇ ਕਿਰਪਾ ਕਰੇ। ਨੌਜਵਾਨ ਵੀਰਾਂ ਨੂੰ ਕਹਿਣਾ, ਆਪਣੇ ਵੱਡਿਆਂ ਨੂੰ ਪਿਆਰ ਕਰਿਆ ਕਰੋ ਮਿੱਤਰੋ, ਆਪਣੇ ਮਾਪਿਆਂ ਦੀ ਖਿਦਮਤ ਕਰਿਆ ਕਰੋ। ਤੁਹਾਡੇ ਮਾਪੇ ਤੁਹਾਡਾ ਜਿਉਂਦਾ ਜਾਗਦਾ। ਜੇ ਦੁਨੀਆ ਦੇ ਵਿੱਚ ਦੇਣ ਮਾਂ ਦਾ ਨਹੀਂ ਨਾ ਕੋਈ ਦੇ ਸਕਦਾ, ਤੇ ਦੇਣ ਪਿਓ ਦਾ ਵੀ ਨਹੀਂ ਦੇ ਸਕਦਾ। ਜੇ ਇਸ ਦੁਨੀਆ 'ਚ ਦੇਣ ਮਾਂ ਦਾ ਨਹੀਂ ਕੋਈ ਦੇ ਸਕਦਾ ਤੇ ਪਿਓ ਦਾ ਵੀ ਨਹੀਂ ਦੇ ਸਕਦਾ, ਕਿਉਂਕਿ ਬਾਪ ਦਾ ਰੁਤਬਾ ਕੀ ਹੈ ਸੁਣੋ, ਮੈਂ ਅੱਜ ਸੁਣਾਵਾਂ। ਓਨਾ ਪਿਆਰ ਤੇ ਇਹ ਵੀ ਕਰਦੇ ਜਿੰਨਾ ਕਰਦੀਆਂ ਮਾਵਾਂ, ਪਿਆਰ ਪਿਓ ਵੀ ਓਨਾ ਹੀ ਕਰਦਾ, ਬਸ ਉਹ ਥੋੜਾ ਜਿਹਾ ਸਖਤ ਹੁੰਦਾ ਹੈ। ਇਸ ਗੱਲੋਂ ਸਖਤ ਹੁੰਦਾ, ਉਹਨੂੰ ਪਤਾ ਕਿ ਜੇ ਨਿਗਾਹ ਨਾ ਰੱਖੀ ਤੇ ਕਿਤੇ ਮੇਰਾ ਪੁੱਤ, ਕਿਤੇ ਮੇਰੀ ਧੀ ਗਲਤ ਨਾ ਤੁਰ ਪੈਣ, ਇਹਨਾਂ ਨਾਲ ਕੋਈ ਧੋਖਾ ਨਾ ਹੋ ਜਾਵੇ। ਇਸ ਕਰਕੇ ਪਿਓ ਬਾਰ-ਬਾਰ ਸਮਝਾਉਂਦਾ ਰਹਿੰਦਾ। ਸੋ ਬਹੁਤ ਪਿਆਰ, ਜੁਗ ਜੁਗ ਜੀਓ ਜਵਾਨੋ, ਤੁਹਾਡੀ ਚੜ੍ਹਦੀ ਕਲਾ, ਖੁਸ਼ ਰਹੋ। ਬਹੁਤ ਸੱਚਾਈ। ਕਾਸ਼ੀ, ਇੱਕ ਗੱਲ ਮੈਂ ਕਹਿਣੀ ਭੁੱਲ ਗਿਆ ਸੀ, ਉਹ ਕਹਿ ਦਿੰਦਾ ਭਾਈ। ਜਿਨ੍ਹਾਂ ਘਰਾਂ ਦੇ ਵਿੱਚ ਮੈਂ ਕਾਸ਼ੀ ਨੂੰ ਅੱਜ ਵੀ ਕਹਿੰਦਾ ਸੀ, ਮੈਂ ਕਿਹਾ ਕਿਤੇ ਕਹਿ ਦੀ ਇਹ ਗੱਲ, ਉਹ ਫਿਰ ਨਹੀਂ ਕਹਿ ਹੋਈ ਆ ਗੱਲ, ਕਈ ਵਾਰੀ ਆਸੇ-ਪਾਸੇ ਹੋ ਜਾਂਦੀ ਹੈ, ਨਿਕਲ ਜਾਂਦੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਨਾ ਬਾਬਾ ਜੀ ਤੜਕੇ ਦੀ ਬਾਣੀ ਤੇ ਘਰ ਦੇ ਵਿੱਚ ਧੀ ਸਿਆਣੀ, ਅੰਮ੍ਰਿਤ ਵੇਲੇ ਦੀ ਬਾਣੀ, ਤੜਕੇ ਦੀ ਬਾਣੀ ਤੇ ਧੀ ਸਿਆਣੀ ਜਿਸ ਘਰ 'ਚ ਨੇ ਨਾ, ਉੱਥੇ ਰੱਬ ਦੀਆਂ ਰਹਿਮਤਾਂ, ਬਰਕਤਾਂ, ਬਖਸ਼ਿਸ਼ਾਂ ਸਦਾ ਹੀ ਰਹਿੰਦੀਆਂ ਨੇ। ਤੁਹਾਡੀ ਚੜ੍ਹਦੀ ਕਲਾ।